ਮੁਰਦਾਬਾਦ! ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿਸਾਨ ਅੰਦੋਲਨ ਚੱਲ ਰਿਹਾ, ਇਹਦੇ ਵਿੱਚ ਅਸੀਂ ਤੁਹਾਨੂੰ ਬੜੇ ਹੀ ਅਹਿਮ ਸ਼ਖਸਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ। ਅੱਜ ਵੀ ਸਾਡੇ ਕੋਲ ਕੁਝ ਸ਼ਖਸ ਐਸੇ ਪਹੁੰਚੇ ਹਨ ਜਿਨ੍ਹਾਂ ਦੇ ਦੇਖੋ ਹੱਥਾਂ ਵਿੱਚ ਬੈਨਰ ਫੜੇ ਹੋਏ ਹਨ। ਲਿਖਿਆ ਹੋਇਆ ਕਿ ਸਭਨਾਂ ਜ਼ਰੂਰੀ ਵਸਤਾਂ ਲਈ ਜਨਤਕ ਵੰਡ ਪ੍ਰਣਾਲੀ ਮਜ਼ਬੂਤ ਕਰੋ, ਖੁੱਲ੍ਹੀ ਮੰਡੀ ਦੀ ਨੀਤੀ ਰੱਦ ਕਰੋ, ਸਰਕਾਰੀ ਅਦਾਰੇ ਵੇਚਣੇ ਬੰਦ ਕਰੋ, ਸਭਨਾਂ ਜ਼ਰੂਰੀ ਵਸਤਾਂ ਲਈ ਜਨਤਕ ਵੰਡ ਪ੍ਰਣਾਲੀ ਮਜ਼ਬੂਤ ਕਰੋ। ਇਹ ਸਰਕਾਰ ਦੀਆਂ ਜੋ ਨੀਤੀਆਂ ਚੱਲ ਰਹੀਆਂ ਨੇ ਕਿਸਾਨਾਂ ਦੇ ਵਿਰੁੱਧ, ਮਜ਼ਦੂਰਾਂ ਦੇ ਵਿਰੁੱਧ, ਜੋ ਕਾਰਪੋਰੇਟ ਘਰਾਣਿਆਂ ਨੂੰ ਇਹ ਸਾਰੀ ਜੋ ਨਬਜ ਫੜਾਉਣੀ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਉਹ ਚਲਾਉਣਾ ਚਾਹੁੰਦੇ ਨੇ ਸਾਨੂੰ ਚਲਾਉਂਦੇ ਰਹਿਣ, ਪਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅਤੇ ਆਮ ਲੋਕਾਂ ਨੂੰ ਇਹ ਮਨਜ਼ੂਰ ਨਹੀਂ ਹੈ। ਸੋ ਆਓ ਇਹਨਾਂ ਦੇ ਕੀ ਵਿਚਾਰ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਤੁਹਾਡਾ ਸ਼ੁਭ ਨਾਮ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਰਣਜੀਤ ਸਿੰਘ ਬਰਾੜ ਜੀ।
ਰਣਜੀਤ ਸਿੰਘ ਜੀ, ਤਾਂ ਜੋ ਤੁਸੀਂ ਆਪਣੇ ਇਹ ਬੈਨਰ ਫੜਿਆ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਸਰਕਾਰ ਨੇ ਜੋ ਕਰੋਨਾ ਦੀ ਆੜ ਦੇ ਵਿੱਚ ਪੰਜਾਬ ਦੇ ਕਿਸਾਨਾਂ ਦੀ ਤਾਂ ਕੀ ਭਾਰਤ ਦੇ ਕਿਸਾਨਾਂ ਦੀ ਸੰਘੀ ਘੁੱਟਣ ਲਈ ਕਾਲੇ ਕਾਨੂੰਨ ਲਿਆਂਦੇ ਆ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ। ਨਾਲ ਹੀ ਜਿਹੜੀਆਂ ਉਹਦੀਆਂ ਲੂੰਬੜ ਚਾਲਾਂ ਰਾਹੀਂ ਇਸ ਮੋਰਚੇ ਦੇ ਵਿੱਚ ਆਪਣੇ ਗਲਤ ਅਨਸਰ ਵਾੜ ਕੇ ਮੋਰਚੇ ਨੂੰ ਬਦਨਾਮ ਕਰਨ ਤੇ ਉਹ ਤੁਲਿਆ ਹੋਇਆ, ਉਹਦੇ ਪ੍ਰਤੀ ਉਹਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਇੱਧਰ ਹੁਣ ਤੇਰਾ ਮੱਥਾ ਪੰਜਾਬ ਦੇ ਕਿਸਾਨਾਂ ਨਾਲ ਲੱਗਿਆ। ਪੰਜਾਬ ਦੇ ਕਿਸਾਨ ਭੱਜਦੇ ਨਹੀਂ ਆਪਣੇ ਹੱਕ ਲਏ ਬਿਨਾਂ ਤੇ ਜਲਦੀ ਹੀ ਹੱਕ ਲੈਣਗੇ। ਤੂੰ ਆਪਣੇ ਗਲਤ ਸਲਾਹਕਾਰਾਂ ਦੀ ਸਲਾਹ ਲੈਣੀ ਬੰਦ ਕਰ ਤੇ ਤੁਰੰਤ ਜਿਹੜੇ ਹੈਗੇ ਆ ਕਾਲੇ ਕਾਨੂੰਨ ਰੱਦ ਕਰ, ਤਾਂ ਕਿ ਸਾਡੇ ਬਜ਼ੁਰਗ ਮਾਵਾਂ ਭੈਣਾਂ ਜਲਦੀ ਮੋਰਚਾ ਫਤਿਹ ਕਰਕੇ ਆਪਣੇ ਘਰੋਂ ਘਰੀ ਜਾਣ। ਇਹ ਨਹੀਂ ਅਸੀਂ ਕਹਿਣਾ ਚਾਹੁੰਦੇ।
ਬਿਲਕੁਲ ਜੀ। ਤਾਂ ਸਰਦਾਰ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਭਾਈ ਸਾਹਿਬ ਬਲਵਿੰਦਰ ਸਿੰਘ ਅਗਲੀਆ।
ਬਲਵਿੰਦਰ ਸਿੰਘ ਜੀ, ਤਾਂ ਤੁਸੀਂ ਕੀ ਕਹੋਗੇ, ਖੁੱਲ੍ਹੀ ਮੰਡੀ ਦੀ ਨੀਤੀ ਰੱਦ ਕਰੋ, ਇਹ ਖੁੱਲ੍ਹੀ ਮੰਡੀ ਕਿਸ ਤਰ੍ਹਾਂ ਜੋ ਮੋਦੀ ਇਹ ਕਰ ਰਿਹਾ ਹੈ, ਕੀ ਕਾਲੇ ਕਾਨੂੰਨਾਂ ਦੇ ਬਾਰੇ?
ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਹੈ, ਉਹਨਾਂ ਵਿੱਚ ਜੋ ਇਹਨਾਂ ਨੇ ਰੱਖਿਆ ਵੀ ਕੋਈ ਵੀ ਜਿਹੜੀ ਫਸਲ ਹੈ ਉਹ ਖੁੱਲ੍ਹੀ ਮੰਡੀ 'ਚ ਵੇਚੀ ਜਾਵੇ। ਖੁੱਲ੍ਹੀ ਮੰਡੀ ਦੇ ਵਿੱਚ ਜਿਹੜੇ ਇਹਨਾਂ ਦੇ ਕਾਰਪੋਰੇਟ ਘਰਾਣੇ ਹੈ ਉਹ ਸਟਾਕ ਕਰਕੇ ਸਾਰਾ ਮੰਡੀ ਦੇ ਵਿੱਚੋਂ ਮਾਲ ਖਰੀਦ ਕੇ ਉਹ ਆਪਣੀ ਮਨ ਮਰਜ਼ੀ ਦੇ ਭਾਅ ਵੇਚਣਗੇ, ਜਿਨ੍ਹਾਂ ਨਾਲ ਕਿ ਇਕੱਲੇ ਕਿਸਾਨ ਦੀ ਨਹੀਂ, ਸਾਰੀ ਲੁਕਾਈ ਦੀ, ਸਾਰੇ ਵਪਾਰੀਆਂ ਦੀ, ਸਾਰੇ ਮਜ਼ਦੂਰਾਂ ਦੀ ਲੁੱਟ ਹੋਏਗੀ।
ਬਿਲਕੁਲ। ਤਾਂ ਸਰਦਾਰ ਸਾਹਿਬ ਜੀ, ਤੁਸੀਂ ਇਹ ਕੀ ਮੰਨਦੇ ਹੋ ਕਿ ਕੱਲ੍ਹ ਨੂੰ ਜੋ 4 ਤਰੀਕ ਦੀ ਜੋ ਮੀਟਿੰਗ ਹੈ ਤਾਂ ਉਹ ਕਿਵੇਂ ਹੋ ਸਕਦੀ ਹੈ, ਕਿ ਕੀ ਹੋ ਸਕਦਾ ਉਹਦੇ ਵਿੱਚ, ਸਾਨੂੰ ਉਮੀਦ ਕੀ ਲੱਗੀ ਹੋਈ ਹੈ?
ਉਮੀਦ ਤਾਂ ਹਾਲ ਤਾਂ ਇਹ ਲੱਗੀ ਹੋਈ ਹੈ ਵੀ ਸਰਕਾਰ ਕੁਛ ਨਾ ਕੁਛ ਝੁਕੀ ਹੈ ਤੇ ਜੋ ਫੈਸਲਾ ਹੋਊਗਾ ਉਹਦੇ ਵਿੱਚ ਜਿਹੜਾ ਹੈਗਾ ਕਿਸਾਨ ਜਨਤਾ ਚਾਹੇ ਕੋਈ ਬਹੁਤੀ ਕੋਈ ਇੱਕੇ ਦਮ ਕਾਨੂੰਨ ਰੱਦ ਕਰਨ ਦੀ ਕੋਈ ਉਮੀਦ ਨਹੀਂ ਹੈ, ਤੇ ਪਰ ਕਿਸਾਨ ਓਨਾ ਚਿਰ ਮਤਲਬ ਡਟੇ ਹੋਏ ਹੈ, ਨਾਲ ਮੁਲਾਜ਼ਮ ਜਥੇਬੰਦੀਆਂ ਦਾ ਉਹਨਾਂ ਦਾ ਪੂਰਾ ਏਕਾ ਗਾ ਵੀ ਜਿੰਨਾ ਟਾਈਮ ਇਹ ਰੱਦ ਨਹੀਂ ਹੁੰਦੇ ਓਨਾ ਚਿਰ ਅਸੀਂ ਇਹਨਾਂ ਦੇ ਨਾਲ ਮਤਲਬ ਸਾਰਾ ਸੰਘਰਸ਼ ਜਾਰੀ ਰਹੂਗਾ।
ਹਾਂ ਬਿਲਕੁਲ ਜੀ, ਮੰਗ ਸਾਰਿਆਂ ਦੀ ਇਹੀ ਹੈ ਕਿ ਕਾਲੇ ਕਾਨੂੰਨ ਇਹ ਰੱਦ ਹੀ ਹੋਣ, ਇਹਨਾਂ ਵਿੱਚ ਸੋਧ ਨਾ ਕੀਤੀ ਜਾਵੇ, ਕਿਉਂਕਿ ਸੋਧ ਉਸ ਚੀਜ਼ ਵਿੱਚ ਹੁੰਦੀ ਹੈ ਜੋ ਗਲਤ ਹੁੰਦੀ ਹੈ। ਸੋ ਆਓ ਆਪਾਂ ਅੱਗੇ ਵੀ ਇਹਨਾਂ ਨਾਲ ਗੱਲ ਕਰਦੇ ਹਾਂ। ਸੋ ਸਰਦਾਰ ਸਾਹਿਬ ਜੀ, ਤੁਹਾਡਾ ਸ਼ੁਭ ਨਾਮ?
ਅਮਰਜੀਤ ਸਿੰਘ ਹੈ। ਮੈਂ ਗੱਲ ਕਰਨੀ ਚਾਹੁੰਦਾ ਜੈ ਜਵਾਨ ਤੇ ਜੈ ਕਿਸਾਨ ਹੈ। ਜਿਹੜਾ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਦਿੱਤਾ ਸੀ, ਉਹ ਤਾਂ ਹੀ ਕਾਮਯਾਬ ਹੋ ਸਕਦਾ ਹੈ ਜੇਕਰ ਜਵਾਨ ਦਾ ਪਰਿਵਾਰ ਪਿੱਛੇ ਜੋ ਕਿਸਾਨ ਹੈ ਉਹ ਖੁਸ਼ ਹੈ, ਪ੍ਰਫੁੱਲਤ ਹੈ, ਉਹਨੂੰ ਸਾਰੇ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਦੀ ਜੋ ਵੀ ਜਿਣਸ ਹੈ ਚੰਗੇ ਭਾਅ 'ਤੇ ਖਰੀਦੀ ਜਾਂਦੀ ਹੈ। ਕਿਉਂਕਿ ਮੈਂ ਆਪ ਸਰਵਿਸ ਕੀਤੀ ਹੈ, ਜਵਾਨ ਰਿਹਾ ਫੌਜ 'ਚ, ਅਤੇ ਉਹ ਜੇਕਰ ਪਿੱਛੋਂ ਕੋਈ ਚੰਗੀ ਖਬਰ ਆਉਂਦੀ ਸੀ, ਪਰਿਵਾਰ ਸੌਖਾ ਹੈ, ਚੰਗੀ ਜਿਣਸ ਹੋਈ ਹੈ, ਚੰਗਾ ਭਾਅ ਮਿਲਿਆ, ਤਾਂ ਉੱਥੇ ਬਾਰਡਰ 'ਤੇ ਡਿਊਟੀ ਕਰਦਿਆਂ ਨੂੰ ਕੋਈ ਮੁਸ਼ਕਲ ਨਹੀਂ ਸੀ ਹੁੰਦਾ। ਪਰੰਤੂ ਜਦੋਂ ਕਿ ਜਿਹੜੇ ਸਾਲ ਹੋਣਾ ਵੀ ਐਤਕੀ ਭਾਅ ਤਾਂ ਮਿਲੇ ਹੀ ਨਹੀਂ, ਰੇਟ ਮਿਲੇ ਨਹੀਂ, ਤਾਂ ਕਿਸਾਨ ਬੜਾ ਮਾਯੂਸ ਹੁੰਦਾ। ਜਦੋਂ ਪਰਿਵਾਰ ਪਿੱਛੇ ਮਾਯੂਸ ਹੈ ਤਾਂ ਜਵਾਨ ਵੀ ਮਹਿਸੂਸ ਕਰਦਾ ਉਹਨੂੰ। ਇਸ ਕਰਕੇ ਮੈਂ ਚਾਹੁੰਦਾ ਵੀ ਜੇ ਕਿਸਾਨ ਮਜ਼ਬੂਤ ਹੈ ਜਾਂ ਖੁਸ਼ ਹੈ ਤਾਂ ਸਾਰਾ ਸਮਾਜ ਖੁਸ਼ ਹੈ।
ਹਾਂਜੀ, ਤਾਂ ਬਿਲਕੁਲ ਜਦੋਂ ਉਹ ਆਪਾਂ ਸੋਚ ਦੇਖਦੇ ਹਾਂ ਕਿ ਬੀਜੇਪੀ ਸਰਕਾਰ ਨੇ ਜਦੋਂ ਆਉਣਾ ਸੀ, ਹਰ ਇੱਕ ਸਰਕਾਰ ਆਉਂਦੀ ਆਉਂਦੀ ਪਹਿਲਾਂ ਇਹੀ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਲਈ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਾਂਗੇ। ਤਾਂ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਵਾਮੀਨਾਥਨ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ, ਤਾਂ ਕਿੰਨਾ ਕੁ ਇਹਨਾਂ ਨੇ ਲਾਗੂ ਕੀਤਾ ਕਿ ਬਿਲਕੁਲ ਹੀ ਨਹੀਂ ਕੀਤਾ?
ਇਹਨਾਂ ਨੇ ਕੁਝ ਸਿਰਫ ਲਾਰੇ ਲਾਏ ਹੈ, ਗੱਲਾਂ ਨੂੰ ਗੱਲਾਂ ਦਿੱਤੇ ਹੋਏ ਤੇ ਸ਼ੋਸ਼ੇ ਛੱਡੇ ਹੈ, ਲਾਰੇ ਦਿੱਤੇ ਹੈ, ਪਰੰਤੂ ਕੋਈ ਸਵਾਮੀ ਰਿਪੋਰਟ ਲਾਗੂ ਨਹੀਂ ਕੀਤੀ, ਉਹਦਾ ਕੋਈ ਫਾਇਦਾ ਨਹੀਂ ਹੋਇਆ ਕਿਸਾਨ ਨੂੰ।
ਹਾਂਜੀ, ਤਾਂ ਸਰਦਾਰ ਸਾਹਿਬ ਜੀ, ਤੁਹਾਡਾ ਸ਼ੁਭ ਨਾਮ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਜਿਵੇਂ ਸਰਕਾਰੀ ਅਦਾਰੇ ਵੇਚਣੇ ਬੰਦ ਕਰੋ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ ਕਿ ਸਰਕਾਰੀ ਅਦਾਰੇ ਜਿਵੇਂ ਸਰਕਾਰ ਵੱਲੋਂ ਹੀ ਵੇਚੇ ਜਾ ਰਹੇ ਆ, ਤਾਂ ਪ੍ਰਾਈਵੇਟਾਂ ਨੂੰ ਇਹਨਾਂ ਨੂੰ ਕੀ ਲਾਭ ਮਿਲੂਗਾ ਇਹਨਾਂ ਤੋਂ?
ਤੇ ਪਹਿਲੀ ਗੱਲ ਤਾਂ ਇਹ ਹੈਗੀ ਵੀ ਜੋ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਜਿਵੇਂ ਆਪਣਾ ਏਅਰ
ਏਅਰਲਾਈਨ
ਹਾਂ ਰੇਲਵੇ ਹੈ, ਏਅਰਲਾਈਨ ਸਟੇਸ਼ਨ ਨੇ ਤੇ ਉਹਨਾਂ ਨੂੰ ਵੇਚ ਰਹੀ ਹੈ।
ਸਟੇਸ਼ਨ ਨੇ
ਬੈਂਕਾਂ ਦਾ ਵੀ ਪ੍ਰਾਈਵੇਟ ਕਰਨ ਵਾਲੇ ਪਾਸੇ ਜਾ ਰਹੀ ਹੈ, ਜਿਹਦੇ ਨਾਲ ਸਾਡੇ ਮੁਲਾਜ਼ਮਾਂ ਦੇ ਵਿੱਚ ਛਾਂਟੀ ਹੋ ਰਹੀ ਹੈ ਤੇ ਮੁਲਾਜ਼ਮਾਂ ਨੂੰ ਨੌਕਰੀਆਂ, ਸਾਡੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਤੇ ਇਸ ਲਈ ਇਹਨਾਂ ਨੂੰ ਇਹ ਸਰਕਾਰੀ ਅਦਾਰੇ ਵੇਚਣੇ ਬੰਦ ਕਰਨੇ ਚਾਹੀਦੇ ਆ ਤਾਂ ਕਿ ਸਾਡਾ ਜਿਹੜਾ ਬੇਰੁਜ਼ਗਾਰ ਨੌਜਵਾਨ ਹੈ ਉਹ ਵੱਧ ਤੋਂ ਵੱਧ ਨੌਕਰੀ ਦੇ ਯੋਗ ਹੈ ਜੋ ਨੌਕਰੀ ਪ੍ਰਾਪਤ ਕਰ ਸਕੇ।
ਹਾਂ, ਇਹ ਤਾਂ ਬਿਲਕੁਲ ਜਦੋਂ ਪ੍ਰਾਈਵੇਟ ਘਰਾਣੇ ਹੋ ਜਾਣਗੇ, ਜਦੋਂ ਸਰਕਾਰੀ ਅਦਾਰੇ ਪ੍ਰਾਈਵੇਟ ਹੋ ਜਾਣਗੇ, ਤਾਂ ਪ੍ਰਾਈਵੇਟਾਂ ਨੇ ਆਪਣੇ ਆਪ ਦੇ ਹਿਸਾਬ ਦੇ ਨਾਲ ਉਹਨਾਂ ਨੇ ਕੋਈ ਉਹਨਾਂ ਨੂੰ ਇਹ ਨਹੀਂ ਹੋਣਾ ਕਿ ਸਾਨੂੰ ਵੋਟਾਂ ਪੈਣੀਆਂ, ਅਸੀਂ ਆਮ ਕਿਸਾਨਾਂ ਨੂੰ, ਆਮ ਲੋਕਾਂ ਨੂੰ ਚੰਗੀਆਂ ਸਹੂਲਤਾਂ ਦਈਏ, ਉਹਨਾਂ ਨੇ ਆਪਣੇ ਮਰਜ਼ੀ ਤੇ ਚਲਾਉਣੀ ਹੈ। ਸੋ ਸਰਦਾਰ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਰਿੰਦਰਪਾਲ ਸਿੰਘ ਹੈ ਜੀ, ਬਠਿੰਡੇ ਤੋਂ ਹੀ।
ਹਾਂਜੀ ਨਰਿੰਦਰਪਾਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਕਾਲੇ ਕਾਨੂੰਨਾਂ ਤੇ ਸਰਕਾਰੀ ਅਦਾਰੇ ਵੇਚਣੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕਾਲੇ ਕਾਨੂੰਨ ਰੱਦ ਕੀਤੇ ਜਾਣ ਜੀ, ਸਰਕਾਰੀ ਅਦਾਰੇ ਵੇਚਣੇ ਬੰਦ ਕੀਤੇ ਜਾਣ ਜੀ, ਜੋ ਕਿ ਆਪਣੇ ਇਹ ਬੇਰੁਜ਼ਗਾਰੀ ਹੋਰ ਨਾ ਵਧੇ ਜੀ। ਸਰਕਾਰੀ ਅਦਾਰੇ ਵੇਚ ਕੇ ਬੇਰੁਜ਼ਗਾਰੀ ਬਹੁਤ ਵੱਧ ਜੂਗੀ, ਪਹਿਲੇ ਹੀ ਆਪਣੇ ਦੇਸ਼ ਦਾ ਬਹੁਤ ਬੁਰਾ ਹਾਲ ਹੈ ਜੀ। ਇਸ ਕਰਕੇ ਸਾਰੇ ਭੈਣ ਭਰਾ ਇਸ ਧਰਨੇ ਤੇ ਬੈਠੇ ਆ, ਮੋਰਚਾ ਫਤਿਹ ਕਰਕੇ ਜਾਣਗੇ ਜੀ।
ਹਾਂਜੀ, ਤਾਂ ਬਿਲਕੁਲ ਇਹ ਕਿਸਾਨਾਂ ਦੇ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੇ ਵਿੱਚ ਵਿੱਚ ਹੋਰ ਵੀ ਬਥੇਰੀਆਂ ਮੰਗਾਂ ਨੇ ਕਿਸਾਨਾਂ ਦੀਆਂ, ਜਿਹੜੀਆਂ ਇਹਨਾਂ ਤਿੰਨੇ ਕਾਲੇ ਕਾਨੂੰਨਾਂ ਨੂੰ ਰੱਦ ਕਰਕੇ ਹੀ ਹੱਲ ਹੋ ਜਾਣਗੀਆਂ। ਸੋ ਮੈਂ ਅੰਮ੍ਰਿਤਪਾਲ ਸਿੰਘ, ਗੁਰਜੰਟ ਸਿੰਘ ਜੀ ਕੈਮਰਾਮੈਨ, ਟਿੱਕਰੀ ਬਾਰਡਰ, ਦਿੱਲੀ।